ਮੁੰਡਾ ਆਉਣ ਡਿਆ, ਚੁੱਪ ਕਰ।
ਹਾਂਜੀ ਡੈਡੀ ਜੀ, ਇੱਥੇ ਬੈਠੇ ਹੋ?
ਆਹੋ, ਇੱਥੇ ਬਸ ਉਦਾਂ ਡਏ ਹਾਂ ਗੱਪਸ਼ਪ ਮਾਰਨ।
ਕੀ ਗੱਲ ਆ, ਬੜਾ ਮੂੰਹ ਸੁੱਟਿਆ?
ਨਹੀਂ ਨਹੀਂ, ਕੋਈ ਗੱਲ ਨਹੀਂ, ਉਦਾਂ ਮੇਰੇ ਨਾ ਸਿਰ ਦਰਦ ਜੀ ਹੋਣ ਡਈ ਤਾਂ ਮਾਂ ਤੇਰੀ ਵੀ ਆਖਣ ਡਈ ਸੀ ਵੀ ਮੈਂ ਵੀ ਕਹਿੰਦੀ ਦਵਾਈ ਖਾ ਕੇ ਆਈ ਆ। ਤੈਨੂੰ ਪਤਾ ਅੱਜ ਕੱਲ੍ਹ ਦਵਾਈਆਂ ਦਾ ਹੀ ਸਾਰਾ ਕੰਮ।
ਤਾਂ ਤੁਸੀਂ ਖਾਧੀ ਗੋਲੀ ਗੋਲੀ ਕੋਈ?
ਆਹ ਮੈਂ ਖਾਧੀ ਆ। ਤੇ ਗਿਆ ਉਧਰ ਮੋਟਰ ਵੱਲ?
ਹਾਂਜੀ ਹਾਂਜੀ, ਕਰ ਆਏ ਕੰਮ ਸਰ।
ਅੱਛਾ, ਠੀਕ ਠਾਕ ਆ?
ਹਾਂਜੀ, ਵਧੀਆ।
ਚੱਲ ਕਰ ਤੂੰ ਵੀ ਰੈਸਟ ਹੁਣ।
ਚਲੋ ਕੋਈ ਨਹੀਂ, ਕਰੋ ਰੈਸਟ। ਖਾਧੀ ਗੋਲੀ ਖਾਧੀ ਆ?
ਹਾਂ, ਖਾ ਲਈ ਕੋਈ।
ਪਾਣੀ ਪੂਣੀ ਪੀਤਾ ਪੁੱਤ?
ਨਹੀਂ, ਪਾਣੀ ਪੀ ਲਿਆ ਮੈਂ।
ਮੈਂ ਕਿਹਾ ਵੇਖ ਲਾ, ਮੁੰਡਾ ਵਿਚਾਰਾ ਕਿੰਨਾ ਫਿਕਰ ਕਰਦਾ ਸਾਡਾ, ਕਿੰਨਾ ਧਿਆਨ ਰੱਖਦਾ ਵਾ। ਪਤਾ ਤੇ ਉਹਨੂੰ ਵੀ ਆ ਵੀ ਇਹ ਟੈਨਸ਼ਨ 'ਚ ਨੇ ਦੋਵੇਂ ਜਾਣੇ। ਕੁੜੀ ਨੇ ਸਾਡੇ ਬਾਰੇ ਕੁਛ ਨਹੀਂ ਸੋਚਿਆ।
ਚਲੋ ਹੁਣ ਇਹਨੂੰ ਵਿਚਾਰੇ ਨੂੰ ਨਾ ਕਿਸੇ ਗੱਲ ਦਾ ਪਤਾ ਲੱਗੇ। ਮਾੜਾ ਮੋਟਾ ਕੰਮ ਕਰਨ ਲੱਗਾ, ਇਹ ਨਾ ਹੋਏ ਫੇਰ ਕੰਮ ਛੱਡ ਕੇ ਬਹਿ ਜੇ।
ਉਹ ਮੈਂ ਤੇ ਆਪ ਤੈਨੂੰ ਇਸੇ ਕਰਕੇ ਇਸ਼ਾਰਾ ਕੀਤਾ ਸੀ, ਮੈਂ ਕਿਹਾ ਆਉਣ ਡਿਆ ਸੀ ਉਹਦਾ, ਮੈਂ ਕਿਤੇ ਉਹ ਨਾ ਹੋਏ ਫਿਰ ਉਹਨੂੰ ਪਤਾ ਲੱਗ ਜੇ ਤੇ ਉਹ ਹੋਰ ਚਿੜਨ ਡਿਆ ਪਏ ਮੁੜ ਕੇ।
ਵੇਖਿਆ ਕਿੱਦਾਂ ਲੱਗੀ ਆ ਹੁਣ ਕੰਮ ਨੂੰ, ਹੈ? ਮੇਰਾ ਪੁੱਤ ਤੇ ਫਿਰ ਮੇਰਾ ਪੁੱਤ ਹੀ ਆ ਨਾ। ਵੇਖਿਆ ਕਿੱਦਾਂ ਮਾਂ ਦੇ ਆਖੇ ਲੱਗਾ ਵਾ। ਇਹਦਾ ਕੀ ਇਰਾਦਾ ਸੀਗਾ ਵੀ ਮੇਰੇ ਮਗਰ ਲੱਗੂਗਾ? ਮੈਂ ਲੱਗਣ ਦਿੰਨੀ ਆ ਤੇਰੇ ਮਗਰ? ਤੂੰ ਫਿਕਰ ਨਾ ਕਰ ਹੁਣ। ਹੁਣ ਗਾੜੀ ਗਾੜੀ ਵੇਖ ਤੇਰੀ ਰੇਲ ਕਿੱਦਾਂ ਬਣਾਉਣੀ ਆ। ਚੱਲ ਜੀਵਨ, ਇੰਨੇ ਕੁ ਕੰਮ ਨਾਲ ਨਾ ਕੰਮ ਰੋਖ ਆ ਗਿਆ ਸਾਰਾ ਹੀ। ਹੁਣ ਆਰਾਮ ਨਾਲ ਬਹਿ ਕੇ ਐਸ਼ ਕਰ ਤੂੰ ਸਾਰੀ ਉਮਰ। ਪਿੰਦਰ ਪੁੱਤ, ਇੱਧਰ ਆ ਹਾਂ। ਤੂੰ ਕਿੱਥੇ ਚੱਲਿਆ ਸੀ?
ਮੈਂ ਮੰਮੀ ਤੁਹਾਡੇ ਵੱਲ ਹੀ ਚੱਲਿਆ ਹਾਂ।
ਅੱਛਾ ਅੱਛਾ, ਤੇ ਕੀ ਗੱਲ ਵਾ, ਚਾਹੀਦਾ ਸੀ ਕੁਛ?
ਭੁੱਖ ਜਿਹੀ ਲੱਗੀ, ਮੈਂ ਕਿਹਾ ਰੋਟੀ ਖਾਂਦੇ ਆ। ਬਣਾਇਆ ਕੀ ਜੇ?
ਲੈ। ਮੇਰੇ ਪੁੱਤ ਨੂੰ ਭੁੱਖ ਲੱਗੀ ਆ, ਬਣਾਉਣ ਡਈ ਆ। ਜਿੱਲੀ ਜੀ ਤੇ ਹੈਗੀ ਆ, ਮਸਾਂ ਹੀ ਹੱਥ ਮਾਰਦੀ ਆ।
ਉਹ ਲਾਇਆ ਕਰੋ ਕੰਮ ਤੇ ਸਗੋਂ ਇਹਨੂੰ।
ਲੱਗੀ ਅੱਜ ਇੰਨੀ ਕੁ ਹੌਲੀ ਕਿਤੇ ਰੋਜ਼ ਕਰਦਿਆਂ ਕਰੇ ਨਾ, ਤੇ ਫੇਰ ਵੇਖੀ ਕਿੱਦਾਂ ਪਾਣੀ ਵਾਂਗੂ ਚੱਲਦੀ ਆ। ਹੈਂ?
ਉਹ ਮੰਮੀ, ਮੈਂ ਤੈਨੂੰ ਆਹਨਾ ਹੁੰਨਾ, ਤੁਸੀਂ ਇੱਕ ਮੈਨੂੰ ਉਲਟਾ ਪੈਂਦੇ ਹੁੰਦੇ ਹੋ।
ਹੂੰ। ਵੇ ਮੈਂ ਉਲਟਾ ਨਹੀਂ ਪੈਂਦੀ। ਆ ਜਿਹੜੀ ਤੂੰ ਗਲਤੀ ਕੀਤੀ ਆ ਨਾ, ਇਹ ਮੈਨੂੰ ਬੜਾ ਗੁੱਸਾ ਚੜਦਾ ਸੀ ਤੇਰੇ ਉੱਤੇ। ਪਰ ਚੱਲ ਕੋਈ ਨਹੀਂ, ਜਿਹੜੀ ਗਲਤੀ ਹੋਣੀ ਉਹ ਤੇ ਗਈ ਆ ਹੋ। ਹੁਣ ਗਾੜੀ ਨਾ ਇਹਦੀਆਂ ਵਾਗਾਂ ਆਪਣੇ ਹੱਥ 'ਚ ਫੜ ਕੇ ਰੱਖ, ਇਹ ਨਿਕਲਣ ਨੂੰ ਫਿਰਦੀ ਓ।
ਉਹ ਨਹੀਂ ਮੰਮੀ, ਨਿਕਲਦੀ ਕਿਤੇ ਵੀ।
ਵੇ ਜਾਣਦੇ ਗੱਲ ਇਹਦੀ, ਚੋਰੀ ਚੋਰੀ ਅੱਜ ਆਪਣੀ ਮਾਂ ਨੂੰ ਫੋਨ ਕਰਨ ਡਈ ਸੀਗੀ। ਜੇ ਉਹਨਾਂ ਨੇ ਕਿਤੇ ਕਹਿਤਾ ਵੀ ਆ ਜਾ, ਇਹਨੇ ਤੇ ਮਿੰਟ ਨਹੀਂ ਲਾਉਣਾ ਜਾਣ ਲੱਗੀ ਨੇ।
ਉਹ ਨਹੀਂ ਮੰਮੀ, ਉਹ ਨਹੀਂ ਇਦਾਂ ਦੇ ਹੈਗੇ।
ਅੱਛਾ।
ਜੇ ਕਿਤੇ ਉਹ ਇਹੋ ਜਿਹੇ ਹੁੰਦੇ ਨਾ, ਤੇ ਉਹਨਾਂ ਆਹ ਕੰਮ ਕਰਨ ਹੀ ਨਹੀਂ ਦੇਣਾ ਇਹਨੂੰ।
ਵੀ ਉਹ ਤੇ ਗੱਲ ਠੀਕ ਆ, ਪਰ ਮੈਨੂੰ ਡਰ ਖਾਂਦਾ ਹੀ ਵਿੱਚੇ ਵਿੱਚ।
ਉਹ ਨਾ ਨਾ, ਤੁਸੀਂ ਫਿਕਰ ਨਾ ਕਰੋ।
ਪਤਾ ਕੀ ਗੱਲ ਵਾ, ਜ਼ਬਾਨ ਵੇਖਿਆ ਕਿੱਦਾਂ ਚਲਾਉਂਦੀ ਸੀ? ਇੱਥੋਂ ਤੱਕ ਤੈਨੂੰ ਨੰਗ ਕਿਹਾ ਇਹਨੇ ਅੱਜ।
ਕੋਈ ਨਹੀਂ ਮੰਮੀ, ਇਹ ਵੇਖੇ ਤੇ ਕੋਈ ਬਦਲੇ ਲਵਾਂਗੇ।
ਮੈਂ ਤੇ ਇਹ ਕਹਿੰਨੀ ਆ ਤੈਨੂੰ ਕਿ ਥੋੜੀ ਜਿਹੀ ਸਿੱਧੀ ਕਰਕੇ ਰੱਖਿਆ ਕਰ, ਠੀਕ ਵਾ ਨਾ? ਜਿੰਨੀ ਇਹਨੂੰ ਸਿੱਧੀ ਕਰਕੇ ਰੱਖੇਂਗਾ ਤੇ ਤੈਨੂੰ ਸੁੱਖ ਮਿਲੂਗਾ ਸਾਰੀ ਉਮਰ।
ਪਰ ਤੁਸੀਂ ਟੈਨਸ਼ਨ ਨਾ ਲਓ, ਮੈਂ ਪੁੱਤ ਕਿਹਦਾ ਵਾਂ?
ਗੱਲ ਤੇ ਵਾਕਿਆ ਸਹੀ ਆ, ਇਸ ਗੱਲ ਦਾ ਤੇ ਮਾਣ ਆ ਪੁੱਤ ਮੈਨੂੰ ਤੇਰੇ ਤੇ।
ਮੈਂ ਕਿਹਾ ਜੇ ਇਹਨੂੰ ਹੁਣੇ ਰੰਗ ਵਿਖਾ ਤੇ ਇਹ ਨਾ ਹੋਵੇ ਕੱਲ ਨੂੰ ਡਹਿ ਪਏ ਕੋਈ ਕਹਿਣ।
ਉਹ ਨਹੀਂ ਨਹੀਂ, ਜਦੋਂ ਦਾ ਤਾਂ ਥੋੜੀ ਜਿਹੀ ਹੌਲੀ ਕਰਦੀ ਆ ਨਾ, ਆਰਾਮ ਨਾਲ ਰਸੋਈ 'ਚ ਬਹਿ ਕੇ ਡਈ ਆ ਕੰਮ ਕਰਨ, ਭਾਵੇਂ ਹੌਲੀ ਹੌਲੀ ਡਈ ਫਿਰ ਵੀ ਕਰਦੀ ਤੇ ਹੈਗੀ ਆ ਨਾ।
ਤੇ ਤੁਸੀਂ ਆਰਾਮ ਨਾਲ ਬੈਠੇ ਰਹੋ।
ਮੈਂ ਬੈਠੀ ਰਹਿਣਾ ਹੁਣ।
ਹੋਣ ਹੀ ਡਿਆ ਏ, ਕੋਈ ਘੰਟਾ ਵੱਧ ਲੱਗ ਜੂਗਾ, ਹੋਰ ਕੀ।
ਆਹ ਮੈਂ ਨਹੀਂ ਕਰਨਾ ਹੁਣ। ਹੋਰ ਤੇ ਕੋਈ ਨਹੀਂ ਪੁੱਤ, ਤੂੰ ਆਪਣੀ ਮਾਂ ਨਾਲ ਸਹਿਮਤ ਰਿਹਾ ਕਰ, ਠੀਕ ਵਾ ਨਾ? ਮੈਂ ਕਿਹੜਾ ਤੇਰਾ ਮਾੜਾ ਚਾਹੁੰਦੀ ਆ।
ਉਹ ਮੈਂ ਤੇ ਮੰਮੀ ਸਹਿਮਤ ਹੀ ਹੁਣਾ ਆ, ਤੁਸੀਂ ਜਦੋਂ ਮੇਰੀ ਬੇਇੱਜ਼ਤੀ ਕਰਦੇ ਉਹਦੇ ਸਾਹਮਣੇ ਤੇ ਫਿਰ ਮੈਨੂੰ ਗੁੱਸਾ ਚੜਦਾ।
ਵੇ ਨਹੀਂ ਕਰਦੀ ਤੇਰੀ ਬੇਇੱਜ਼ਤੀ, ਉਹ ਤਾਂ ਮੈਨੂੰ ਗੁੱਸਾ ਉਸੇ ਗੱਲ ਦਾ ਤੇਰੇ ਵਿਆਹ ਦਾ ਸੀਗਾ ਤਾਂ ਕਰਕੇ ਮੂੰਹੋਂ ਨਿਕਲਦੀਆਂ ਹੈਗੀਆਂ, ਜਾਂ ਹੁਣ ਨਹੀਂ ਕਰਦੀ ਤੇਰੀ ਬੇਇੱਜ਼ਤੀ ਮੈਂ, ਠੀਕ ਵਾ ਨਾ?
ਜੇ ਕਿਤੇ ਪੈਸੇ ਕੋ ਲੈ ਲੈਣਾ ਤਾਂ ਤੁਸੀਂ ਮੈਨੂੰ ਡਹਿ ਪੈਂਦੇ ਹੋ। ਹੋਰ ਦੱਸੋ ਮੈਂ ਕਿੱਥੋਂ ਲੈਣੇ ਨੇ?
ਚੱਲ ਕੋਈ ਨਹੀਂ।
ਮੈਂ ਕਿਹੜਾ ਕਮਾਉਣ ਡਿਆ ਆ?
ਨਹੀਂ ਪੁੱਤ, ਤੂੰ ਵੀ ਸੱਚਾ ਵਾ ਆਪਣੀ ਥਾਂ ਤੇ, ਪਰ ਇਹ ਵੀ ਸਮਝਣਾ ਅਸੀਂ ਮਾਂ ਪਿਓ ਵਾਂ ਤੇਰੇ, ਸਾਡੇ ਢਿੱਡ 'ਚ 100 ਰੀਝਾਂ ਹੈਗੀਆਂ, ਹੁਣ ਗੁੱਸਾ ਵੀ ਤੇ ਆ ਹੀ ਜਾਂਦਾ ਵਾ। ਹੈਂ?
ਉਹ ਚਲੋ ਕੋਈ ਗੱਲ ਨਹੀਂ, ਛੱਡੋ ਹੁਣ, ਜਿਹੜਾ ਕੰਮ ਹੋ ਗਿਆ ਹੋ ਗਿਆ।
ਆਹੋ। ਆ ਚੱਲ ਕੋਈ ਨਹੀਂ।
ਆਹੋ।
ਆਹੋ, ਬਸ ਹੁਣ ਥੋੜਾ ਜਿਹਾ ਨਾ ਤੇਜ਼ ਹੋ ਕੇ ਰਹਿ।
ਚਲੋ ਕੋਈ ਨਹੀਂ, ਮੰਮਾ ਯਾਰ ਹੋ ਕੇ ਆਵਾਂ ਇਹਦੇ ਲਈ।
ਕਿਹਦੇ ਵੱਲ ਚੱਲਿਆ ਵਾ?
ਉਹ ਨਵਦੀਪ ਵਾਲੀ।
ਹੁਣ ਮਨਾਉਣ ਨਾ ਬਹਿ ਜੀ।
ਉਹ ਲੈ ਮੈਂ ਬਣਾਉਣਾ ਉਹਨੂੰ ਕਾਹਦੇ ਲਈ ਏ?
ਕੀ ਪਤਾ ਵਾ ਜਾ ਕੇ ਹੱਥ ਜੋੜਨ ਲੱਗ ਪਏ ਹੁਣ ਫੇਰ ਉਹਦੇ ਗਾੜੀ।
ਬੱਲੇ ਤੁਹਾਡੇ।
ਆ
ਵੇਨਾ ਭਲਾ ਕੀ ਕਰਨ ਲਈ ਏ।
ਵੇਖ ਲੈ, ਪਰ ਤੈਨੂੰ ਦੱਸਤੀ ਉਹ ਗੱਲ, ਮੈਂ ਥੱਲੇ ਨਾ ਲੱਗੀ ਇਹਦੇ, ਠੀਕ ਵਾ ਨਾ? ਚੱਲ ਤੇ ਗਿਆ ਵਾ ਹੁਣ, ਵੇਖੋ ਹੁਣ ਕੀ ਕਰਦਾ ਵਾ। ਜੇ ਤੇ ਆਪਣੀ ਮਾਂ ਦੇ ਮਗਰ ਲੱਗਾ ਰਿਹਾ ਫੇਰ ਤੇ ਇਹਨੂੰ ਮੈਂ ਕਰੂੰਗੀ ਸਿੱਧੀ ਚੰਗੀ ਤਰ੍ਹਾਂ। ਚਲੋ।
ਨਵਦੀਪ, ਕੀ ਕਰਨ ਲਈ? ਉਹ ਮੈਂ ਤੈਨੂੰ ਕਹਿਣ ਡਿਆ ਕੁਝ।
ਮੈਨੂੰ ਕੀ ਕਹਿੰਦੇ? ਮੈਂ ਕਿਹੜੀ ਤੁਹਾਡੀ ਕੁਝ ਲੱਗਦੀ ਆ?
ਲੈ ਨਵਦੀਪ, ਤੂੰ ਤਾਂ ਗੁੱਸਾ ਹੀ ਕਰ ਗਈ ਏਂ।
ਇੰਦਰ, ਮੈਨੂੰ ਹੱਥ ਨਾ ਲਾਇਆ ਕਰੋ। ਪਹਿਲਾਂ ਤੁਸੀਂ ਬੋਲਣ ਲੱਗਿਆ ਵੇਂਦੇ ਨਹੀਂ ਤੇ ਮੁੜ ਕੇ ਪਖੰਡ ਜੇ ਕਰਨ ਲੱਗ ਪੈਂਦੇ ਹੋ।
ਉਹ ਚੱਲ ਜੋ ਵੀ ਹੋਇਆ ਮੇਰੇ ਕੋਲ ਗੁੱਸੇ 'ਚ ਹੋਇਆ ਸਭ ਕੁਝ।
ਗੁੱਸੇ 'ਚ ਹੋਇਆ ਤੁਹਾਡੇ ਕੋਲੋਂ ਸਭ ਕੁਝ।
ਉਹ ਚੱਲ ਇੱਕ ਵਾਰੀ ਤੇ ਮੈਨੂੰ ਮਾਫ ਕਰ ਦੇ।
ਮੈਂ ਨਹੀਂ ਮਾਫ ਕਰਨਾ ਤੁਹਾਨੂੰ।
ਯਾਰ ਜੇ ਤੂੰ ਫੋਨ ਲਾਉਣਾ ਹੀ ਪਿੰਡ, ਤੂੰ ਮੇਰੇ ਨਾਲ ਤੇ ਗੱਲ ਕਰ ਸਕਦੀ ਹੈ ਨਾ। ਮੈਂ ਤੈਨੂੰ ਮਨਾ ਕਰਨਾ ਸੀ ਵੀ ਨਾ ਲਾ।
ਤੇ ਜੇ ਮੈਂ ਕਰ ਹੀ ਲਿਆ ਤੇ ਫਿਰ ਭਲਾ ਕਿੱਡੀ ਕੁ ਵੱਡੀ ਆਖਰ ਆ ਗਈ ਸੀ।
ਪਰ ਨਵਦੀਪ, ਤੂੰ ਕੰਮ ਨੀ ਨਾ ਚੰਗਾ ਕੀਤਾ, ਚੋਰੀ ਕੀਤਾ ਜਿਹੜਾ ਸਾਡੇ ਤੋਂ। ਤੂੰ ਕਮ ਸੇ ਕਮ ਮੈਨੂੰ ਤੇ ਦੱਸ, ਹੋਰ ਕਿਹਨੂੰ ਨਹੀਂ ਦੱਸਣਾ ਤੇ।
ਜੇ ਤੁਸੀਂ ਮੈਨੂੰ ਕੁਝ ਕਹਿਣਾ ਸੀ ਮੰਮੀ ਦੇ ਸਾਹਮਣੇ ਤੇ ਨਾ ਇਦਾਂ ਬੋਲਦੇ। ਮੰਮੀ ਤੇ ਸਗੋਂ ਕਿੰਨੇ ਖੁਸ਼ ਨੇ, ਉਹ ਤੇ ਅੱਗੇ ਚਾਹੁੰਦੇ ਕਿ ਸਾਡੇ ਦੋਵਾਂ ਵਿੱਚ ਲੜਾਈ ਹੁੰਦੀ ਰਹੇ।
ਉਹ ਤੇਰੇ ਕਰਕੇ ਹੋਇਆ ਜਿੱਦਾਂ ਵੀ ਹੋਇਆ ਆ। ਤੂੰ ਮੈਨੂੰ ਦੱਸਦੀ, ਆਪਾਂ ਅੰਦਰ ਬੰਦ ਕਰਕੇ ਤੇ ਫੇਰ ਗੱਲ ਕਰ ਲੈਂਦੇ ਜੋ ਵੀ ਕਰਨੀ।
ਮੇਰੇ ਕਰਕੇ ਹੋਇਆ ਵਾ। ਫਿਰ ਤੁਸੀਂ ਮੈਨੂੰ ਗੱਲ ਕਰਨ ਦੇਣੀ ਸੀ?
ਲੈ ਦੱਸ ਮੈਂ ਤੈਨੂੰ ਕੀ ਕਹਿਣਾ ਸੀ?
ਤੇ ਫਿਰ ਮੁੜ ਕੇ ਕੱਲ ਪਹਿਲਾਂ ਹੁਣ ਕਾਹਦੇ ਲਈ ਇੰਨਾ ਰੌਲਾ ਪਾਇਆ ਸੀ ਸਵੇਰੇ ਤੁਸੀਂ?
ਉਹ ਜਦੋਂ ਤੂੰ ਮੰਮੀ ਨਾਲ ਡਹਿ ਪਈ ਫਿਰ ਉਹ ਗੁੱਸੇ 'ਚ ਹੋ ਗਿਆ ਸਭ ਕੁਝ।
ਤੇ ਤੁਸੀਂ ਵੀ ਤੇ ਬੋਲੇ ਹੋਣਾ ਕਿੱਦਾਂ ਮੂੰਹ ਫੜ ਫੜ ਕੇ ਮੈਂ ਤੇਰੇ ਚਪੇੜ ਮਾਰਨੀ, ਚਪੇੜ ਮਾਰਨੀ ਆ।
ਉਹ ਚੱਲ ਵੇਲਾ ਕਰੇ ਤੇ ਮਾਫ ਕਰ ਦੇ ਮੈਨੂੰ। ਉਦਾਂ ਹੀ ਦੱਸ ਕਿ ਗੱਲ ਹੋਈ ਸਹੀ ਸੀ?
ਆਹੋ, ਹੋਈ ਹੀ।
ਕਿਹਦੇ ਨਾਲ ਹੋਈ ਸੀ?
ਉਹਨਾਂ ਨੇ ਵੀ ਤੁਹਾਡੇ ਵਾਂਗੂ ਬੇਇੱਜ਼ਤੀ ਕੀਤੀ ਗਾੜੀ, ਉਹਨਾਂ ਨੇ ਮੈਨੂੰ ਕਿਹੜੇ ਫੁੱਲ ਪਾਉਣੇ ਸੀ।
ਤੇ ਵੇਖ ਲਿਆ ਫਿਰ ਕਰਕੇ, ਅੱਜ ਤੋਂ ਗਾਂਹ ਫੋਨ ਨਾ ਕਰੀ ਉਹਨਾਂ ਨੂੰ।
ਪਿੰਦਰ, ਫੇਰ ਵੀ ਮੇਰੇ ਮਾਂ ਪਿਓ ਨੇ, ਮੈਨੂੰ ਯਾਦ ਤੇ ਹੁੰਦੀ ਨਾ ਉਹਨਾਂ ਦੀ। ਤੁਸੀਂ ਆਪਣੇ ਮਾਂ ਪਿਓ ਦੇ ਕੋਲ ਰਹਿੰਦੇ ਹੋ, ਤੁਹਾਨੂੰ ਕਿੰਨਾ ਕੁਝ ਕਹਿੰਦੇ ਨੇ, ਫਿਰ ਵੀ ਤੁਹਾਡੇ ਮਾਂ ਪਿਓ ਆ ਨਾ, ਤੁਸੀਂ ਕਿਤੇ ਗੁੱਸਾ ਕਰਦੇ ਹੋ ਉਹਨਾਂ ਦੀਆਂ ਗੱਲਾਂ ਦਾ?
ਉਹ ਚੱਲ ਛੱਡ ਪਰਾਂ, ਕੋਈ ਗੱਲ ਨਹੀਂ। ਤੇ ਇਹ ਦੱਸ ਬਣਾਇਆ ਕੀ ਆ?
ਆਲੂਆਂ ਦੀ ਸਬਜ਼ੀ ਬਣਾਈ ਹੈ।
ਆਲੂ?
ਹਾਂਜੀ।
ਓਹੋ, ਤੈਨੂੰ ਪਤਾ ਉਹ ਤਾਂ ਮੈਂ ਖਾਂਦਾ ਹੀ ਨਹੀਂ ਆ।
ਤੇ ਮੰਮੀ ਆਂਦੇ ਸੀ ਬਣਾਉਣੇ ਹੀ ਆਲੂ ਆ, ਮੈਂ ਤੇ ਕਰੇਲੇ ਬਣਾਉਣ ਲੱਗੀ ਹਾਂ।
ਤੇ ਤੂੰ ਉਹੀ ਬਣਾਉਣੇ ਸੀ ਨਾ।
ਆਹ ਵੇਖੋ, ਮੈਨੂੰ ਨੀ ਤੁਹਾਡੀ ਮਾਵਾਂ ਪੁੱਤਾਂ ਦੀ ਸਮਝ ਲੱਗਦੀ। ਜੇ ਮੈਂ ਕੰਮ ਕਰਦੀ ਆ ਤਾਂ ਵੀ ਤੁਸੀਂ ਔਖੇ, ਜੇ ਮੈਂ ਨਹੀਂ ਕਰਦੀ ਤਾਂ ਵੀ ਔਖੇ। ਮੈਂ ਕਿਹਦੀ ਮੰਨਾਂ, ਤੁਹਾਡੀ ਮੰਨਾਂ ਕਿ ਉਹਨਾਂ ਦੀ ਮੰਨਾਂ?
ਚੱਲ ਏਦਾਂ ਕਰ, ਮੇਰੇ ਜੋਗੇ ਕਰੇਲੇ ਬਣਾ ਲੈ।
ਹੁਣ ਮੈਂ ਅੱਧੀ ਰਾਤ ਫੇਰ ਕਰੇਲੇ ਬਣਾਉਂਦੀ ਰਵਾਂ?
ਉਹ ਕਿੱਥੇ ਅੱਧੀ ਰਾਤ ਹੋ ਗਈ ਏ?
ਪਿੰਦਰ, ਪਤਾ ਕਿੰਨਾ ਟਾਈਮ ਲੱਗਣਾ ਉਹਨਾਂ ਨੂੰ? ਹਲੇ ਛਿੱਲ ਕੇ ਧੁੱਪੇ ਰੱਖਣਾ ਸੀ ਪਹਿਲਾਂ।
ਮੈਂ ਨਹੀਂ ਫਿਰ ਆਲੂ ਉਲੂ ਖਾਣੇ।
ਨਾ ਖਾਇਓ, ਨਹੀਂ ਖਾਣੇ ਤੇ। ਹਾਂ, ਆਪਣੀ ਮਾਂ ਨੂੰ ਕਹੋ ਕੁਛ ਬਣਾ ਦੇਗੀ ਤੁਹਾਨੂੰ।
ਚੱਲ ਹੁਣ ਗੁੱਸੇ ਤੇ ਨਹੀਂ ਨਾ ਮੇਰੇ ਨਾਲ?
ਉਹ ਨਹੀਂ ਗੁੱਸੇ ਮੈਂ ਤੁਹਾਡੇ ਨਾਲ।
ਤੈਨੂੰ ਕੱਲ ਨੂੰ ਸ਼ਹਿਰ ਖੜਾਂਗਾ।
ਮੈਂ ਨਹੀਂ ਜਾਂਦੀ ਸ਼ਹਿਰ। ਸ਼ਹਿਰ ਖੜ ਕੇ ਵੀ ਮੁੜ ਕੇ ਗੱਲਾਂ ਹੀ ਸੁਣਾਉਣੀਆਂ ਤੁਸੀਂ।
ਲੈ, ਹੱਦ ਹੋ ਗਈ ਤੇਰੇ ਵਾਲੀ। ਕਿੱਧਰੋਂ ਆਏ ਡੈਡੀ?
ਉਹ ਮੈਂ ਤੇ ਬੰਬੀ ਤੇ ਸੀ, ਤੇ ਮੇਰੀ ਗੱਲ ਸੁਣ ਪਹਿਲੋਂ। ਉਹ ਇੰਨਾ ਇੰਨਾ ਤੇ ਗੰਦ ਚੜਿਆ ਬੰਨਿਆਂ ਦੇ ਉੱਤੇ, ਕਿਤੇ ਬੰਨੇ ਬੁੰਨੇ ਵੱਢਿਆ ਕਰ, ਹੈਂ?
ਉਹ ਤੁਸੀਂ ਕਰਦੇ ਵੇਲੇ ਇੰਨਾ ਕੰਮ ਵੀ ਨਹੀਂ ਕਰ ਸਕਦੇ?
ਉਹ ਲਾਗੇ ਜੀਤੇ ਦਾ ਮੁੰਡਾ ਵਾ, ਉਹ ਦਿਨ ਰਾਤ ਬਹਿੰਦਾ ਨਹੀਂ, ਤੇ ਤੈਨੂੰ ਸ਼ਰਮ ਨਹੀਂ ਆਉਂਦੀ?
ਓਏ ਉਹ ਤਾਂ ਸ਼ਦਾਈ ਹੋ ਗਏ ਨੇ।
ਮੇਰੀ ਇੱਕ ਗੱਲ ਹੋਰ ਸੁਣ ਲਾ, ਮੈਂ ਤੈਨੂੰ ਨਹੁੰ ਧੀ ਦੇ ਹੁੰਦਾ ਕਹਿੰਦਾ ਕੁਛ ਨਹੀਂ ਵੀ ਬੰਦਾ ਚੰਗਾ ਨੀਗਾ ਲੱਗਦਾ।
24 ਘੰਟੇ।
ਮੇਰੇ ਹਿਸਾਬ ਨਾਲ ਤੂੰ ਬੇਇੱਜ਼ਤੀ ਫੇਰ ਕਰਾਉਣੀ ਇੱਕ ਵਾਰੀ, ਤੈਨੂੰ ਦੱਸਾਂ ਗੱਲ ਉਹਦੇ ਹੁੰਦਿਆਂ।
ਅੱਗੇ ਘੱਟ ਕਰਦੇ ਤੁਸੀਂ।
ਘੱਟ ਕਰਦੇ ਇੱਥੇ। ਹੁਣ ਕਿੱਧਰ ਮੂੰਹ ਚੁੱਕਿਆ ਵਾ?
ਉਹ ਮੈਂ ਤਾਂ ਤੁਹਾਡੇ ਵੱਲ ਹੀ ਚੱਲਿਆ ਹਾਂ।
ਕੀ ਕੰਮ ਸੀ?
ਉਹ 2000 ਰੁਪਈਆ ਦਿਓ ਹਾਂ।
ਕਾਹਦਾ 2000 ਦਵਾਂ ਤੈਨੂੰ ਓਏ? ਹੈਂ, ਮੈਂ ਪਟਵਾਰੀ ਲੱਗਾ ਵਾ?
ਉਹ ਡੈਡੀ, ਹੋਰ ਦੱਸੋ ਮੈਂ ਕਿੱਥੋਂ ਲਿਆਵਾਂ? ਮੈਂ ਲੱਗਾ ਵਾਂ? ਆ ਬੂਟ ਲਿਆਉਣੇ ਮੈਂ।
ਬੂਟ ਲਿਆਉਣੇ ਕਿ ਦੁਕਾਨ ਤੇ ਲੱਗ ਕੋਈ ਕੰਮ ਸਿੱਖ ਕਿ ਪਾਸੇ ਜਾ, ਲੋਕਾਂ ਨੂੰ 20 ਕੰਮ ਆ।
ਆ ਲੋਕਾਂ ਤੁਹਾਨੂੰ ਛੱਤੀ ਛੱਤੀ ਗੱਲਾਂ ਕਰਨੀਆਂ ਨੇ।
ਛੱਤੀ ਛੱਤੀ ਗੱਲਾਂ ਕਰਨੀਆਂ, ਕੰਮ 'ਚ ਕੋਈ ਲਾਮਾ ਨਹੀਂ ਹੁੰਦਾ, ਠੀਕ ਆ? ਲੋਕੀ ਦਿਹਾੜੀ ਡੰਗ ਗੱਲਾਂ ਕਰਦੇ ਤੇ ਮੁੜ ਕੇ ਹਟ ਜਾਂਦੇ ਹੁੰਦੇ ਆ।
ਉਹ ਮੈਂ ਨਹੀਂ, ਜੇ ਕਰਨਾ ਜੇ ਨਾ ਤੇ ਕੋਈ ਵੇਚੋ ਕਿੱਲਾ ਤੇ ਬਾਹਰ ਕਰ ਦੋ।
ਆ।
ਆਹੋ।
ਅੱਛਾ, ਹੁਣ ਆਹ ਕੰਮ ਤੇ ਆ ਗਿਆ ਵਾ? ਹੁਣ ਪੈਲੀ ਵੇਚਣੀ ਪਊ ਮੈਨੂੰ?
ਉਹ ਮੈਂ ਹੋਰ ਇੱਥੇ ਮੈਂ ਦਿਹਾੜੀਆਂ ਕਰਾਂ ਲੋਕਾਂ ਦੀਆਂ?
ਦਿਹਾੜੀਆਂ ਕਰ, ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਕਮਾ ਕੇ ਲਿਆਇਆ ਕਰ।
ਆਹੋ।
ਤੈਨੂੰ ਮੈਂ ਦੱਸਾਂ ਗੱਲ, 20 ਕੰਮ ਆ।
ਉਹ ਚਲੋ ਆਓ ਦਓ ਤੇ ਸਹੀ ਪੈਸੇ ਹੁਣ।
ਉਹ ਮੇਰੇ ਕੋਲ ਹੈ ਨਹੀਂ ਕੋਈ ਪੈਸਾ ਪੂਸਾ, ਆਪਣੀ ਮਾਂ ਨੂੰ ਪੁੱਛ ਲੈ। ਪੈਸੇ ਦੇ, ਵੱਡਾ ਆ, ਕੰਮ ਨਹੀਂ ਧੰਦਾ ਨਹੀਂ ਨਖੱਟੂ।
ਮੈਂ ਤੇ ਨਾ ਦਾ ਲੱਗ ਜੇਗਾ ਹੁਣ, ਕਿੱਦਾਂ ਸਾਰਾ ਇਦਾਂ ਵੇਨਾ ਭਲਾ ਫੇਰ।
ਫੋਨ, ਪਿੰਡੋਂ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਸੁਣਾ ਵੀਰ, ਕੀ ਹਾਲ ਆ? ਮੰਮੀ ਨੀ ਠੀਕ? ਹਾਏ ਹਾਏ, ਕੀ ਹੋਇਆ ਮੰਮੀ ਨੂੰ? ਅੱਛਾ, ਬੀਪੀ ਚੈੱਕ ਕਰਾਉਣਾ ਸੀਗਾ। ਠੀਕ ਆ, ਠੀਕ ਆ। ਦਵਾਈ ਲੈਂਦੀ ਆ ਨਾ?
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਉਣੀ ਆ ਮੈਂ ਹੁਣੇ ਹੀ। ਆਹੋ, ਰੱਖੋ ਤੁਸੀਂ ਖਿਆਲ, ਕੋਈ ਗੱਲ ਨਹੀਂ ਹੈ, ਦਵਾਈ ਦਿਓ ਟਾਈਮ ਨਾਲ ਤੇ ਮੈਂ ਆਉਣੀ ਆ ਹੁਣੇ ਹੀ। ਹਾਂ, ਚੱਲ ਠੀਕ ਆ, ਰੱਖਦੀ ਆ ਫੋਨ। ਲੈ ਦੱਸ, ਆ ਨਵਾਂ ਹੀ ਪੰਗਾ ਪੈ ਗਿਆ ਈ ਓ। ਮਾਂ ਨੂੰ ਤੇ ਨੀ ਰੱਬਾ ਕੁਛ ਹੋਣਾ ਚਾਹੀਦਾ। ਇਹਨਾਂ ਨੂੰ ਆਵਾਜ਼ ਮਾਰਾਂ ਤੇ ਹੁਣੇ ਹੀ ਜਾਵਾਂ, ਮੈਨੂੰ ਤੇ ਹੋਰ ਤਰ੍ਹਾਂ ਹੋਈ ਜਾਂਦਾ ਵਾ। ਆ ਮੇਰੀ ਗੱਲ ਸੁਣਿਓ।
ਕੀ ਗੱਲ ਵਾ?
ਗੱਲ ਕਾਹਦੀ ਆ, ਤੁਸੀਂ ਖਪੇ ਕਿੱਥੋਂ ਆਏ ਜੇ?
ਉਹ ਮੈਂ ਤੇ ਬੰਬੀ ਤੋਂ ਆਇਆ ਵਾਂ।
ਅੱਛਾ, ਪਾਣੀ ਪੂਣੀ ਪੀ ਲਿਆ ਵਾ?
ਪਾਣੀ ਕਿੰਨੇ ਪੈ ਲੈਣਾ ਵਾ? ਤੈਨੂੰ ਪਤਾ ਤਾਂ ਹੈਗਾ ਸਾਡੇ ਘਰ ਟੱਬਰ ਦਾ।
ਚੱਲ ਕੋਈ ਨਹੀਂ, ਪਾਣੀ ਮੈਂ ਪਿਆਲ ਦਿੰਨੀ ਆ। ਮੇਰੀ ਗੱਲ ਸੁਣੋ।
ਹੂੰ।
ਫੋਨ ਆਇਆ ਪਿੰਡੋਂ ਵੀਰ ਦਾ।
ਆਹੋ।
ਤੇ ਮੰਮੀ ਇੱਕਦਮ ਢਿੱਲੇ ਹੋ ਗਏ ਆ, ਬੀਪੀ ਵੱਧ ਗਿਆ ਜ਼ਿਆਦਾ, ਤੇ ਹੁਣ ਕਹਿੰਦੇ ਹਸਪੀਟਲ ਖੜਿਆ ਸੀਗਾ।
ਕਿੰਨੀ ਵਾਰੀ ਕਿਹਾ ਮੈਂ, ਉਹ ਮੈਂ ਕਿਹਾ ਤਲੀਆਂ ਚੀਜ਼ਾਂ ਨਾ ਖਾਇਆ ਕਰ ਮਾਤਾ, ਪਰ ਉਹ ਹਟਦੀ ਨਹੀਂਗੀ।
ਉਹ ਤਲੀਆਂ ਚੀਜ਼ਾਂ ਨਾਲ ਨਹੀਂ ਹੁੰਦਾ, ਉਦਾਂ ਹੀ ਵਾਧਾ ਘਾਟਾ ਹੋ ਜਾਂਦਾ ਵਾ, ਠੀਕ ਆ ਨਾ? ਤੇ ਹੁਣ ਏਦਾਂ ਕਰੋ, ਚਲੋ ਮੇਰੇ ਨਾਲ, ਤਿਆਰ ਤਾਂ ਤੁਸੀਂ ਹੋਏ ਜੇ।
ਮੇਰੀ ਗੱਲ ਸੁਣ ਲਾ, ਮੈਨੂੰ ਬੜਾ ਜ਼ਰੂਰੀ ਕੰਮ ਆ, ਮੈਂ ਨਹੀਂ ਉਹ ਜਾਣਾ, ਤੇ ਨਾਲ ਉਹਨੂੰ ਲੈ ਜਾ ਆਪਣੇ ਪਿੰਦਰ ਨੂੰ।
ਤੇ ਪਿੰਦਰ ਨੇ ਕੀਤਾ ਕੀ ਬੋਲਣਾ ਵਾ ਗਾੜੀ? ਤੁਸੀਂ ਤੇ ਚਲੋ ਮੇਰੇ ਨਾਲ।
ਉਹ ਯਾਰ ਹੱਦ ਕੀਤੀ ਆ, ਪਤਾ ਲੈਣ ਜਾਣਾ ਉੱਥੇ, ਤੂੰ ਕਿਹੜਾ ਕੋਈ ਰਾਤ ਰਹਿਣ ਜਾਣਾ ਵਾ, ਠੀਕ ਨਹੀਂ?
ਚੱਲ ਰਾਤ ਤੇ ਮੈਂ ਨਹੀਂ ਰਹਿਣਾ, ਪਰ ਨਾ ਮੇਰਾ ਤਾਂ ਹੁਣ ਖਲੋਣ ਜੀ ਨਹੀਂ ਕਰਨ ਡਿਆ ਇੱਥੇ। ਮੇਰਾ ਜੀ ਕਹਿੰਦਾ ਫਟਾਫਟ ਜਾ ਕੇ ਤੇ ਆਪਣੀ ਮਾਂ ਨੂੰ ਵੇਖ ਲਾਂ।
ਉਹ ਮੇਰੀ ਗੱਲ ਸੁਣ, ਉਹ ਵਿਹਲਾ ਹੀ ਆ ਉੱਥੇ, ਕਿਹੜੇ ਡੰਗਰ ਚਾਰਨ ਡਿਆ ਵਾ, ਠੀਕ ਨਹੀਂ?
ਆਹੋ, ਗੱਲ ਤਾਂ ਤੁਹਾਡੀ ਵੀ ਸੱਚੀ ਆ।
ਇੱਥੇ ਖਲੋ ਕੇ ਜੇ ਤਾਸ਼ ਨਾ ਲੱਗੇ ਖਲੋ।
ਵਾਕਿਆ ਹੀ, ਇਹਨੂੰ ਲੈ ਜਾਂਦੀ ਆ ਨਾਲ।
ਉਹਨੂੰ ਲੈ ਜਾ ਨਾਲ ਚੁੱਪ ਕਰਕੇ, ਠੀਕ ਆ?
ਚਲੋ ਠੀਕ ਆ।
ਨਾਲੇ ਤੇਰੇ ਨਾਲ ਤਾਂ ਬੱਝਾ ਰਹੂਗਾ ਘੜੀ, ਇੱਥੇ ਘਰ ਤੇ ਖਲੋਣਾ ਨਹੀਂਗਾ ਉਹਨੇ।
ਚਲੋ ਮੈਂ ਉਹਦੇ ਨਾਲ ਗੱਲ ਕਰਨੀ ਆ।
ਆਹੋ।
ਪਿੰਦਰ। ਉਹ ਉੱਠਾਂ ਜਰਾ ਕੁ।
ਹਾਂਜੀ। ਮੰਮੀ। ਦੱਸੋ, ਬਹਿ ਜਾਓ।
ਦੱਸਣਾ ਕੀ ਆ, ਤੇਰੀ ਨਾ ਨਾਨੀ ਨਹੀਂ ਠੀਕ, ਫੋਨ ਆਇਆ ਤੇਰੇ ਮਾਮੇ ਦਾ।
ਨਾਨੀ ਨੂੰ ਕੀ ਹੋਇਆ?
ਵੇ ਬੀਪੀ ਵੱਧ ਗਿਆ ਵਾ, ਤੈਨੂੰ ਪਤਾ ਹੀ ਆ ਨਾ, ਝੱਟ ਹੀ ਬੀਪੀ ਵੱਧ ਜਾਂਦਾ ਵਾ।
ਤੁਸੀਂ ਤਾਂ ਮੈਨੂੰ ਡਰਾ ਹੀ ਛੱਡਿਆ ਤੇ।
ਡਰਾਉਣਾ ਡਰਾਉਣਾ ਕੀ ਆ, ਮੇਰਾ ਤੇ ਆਪ ਨੀ ਜੀ ਲੱਗਣ ਡਿਆ। ਮੈਨੂੰ ਤਾਂ ਹੋਣ ਡਿਆ ਮੈਂ ਛੇਤੀ ਨਾਲ ਚੱਲ ਜਾ ਉੱਥੇ। ਤੇ ਏਦਾਂ ਕਰ ਮੇਰਾ ਪੁੱਤ, ਮੇਰੇ ਨਾਲ ਚੱਲ ਹਾਂ।
ਨਾਲ ਮੰਮੀ?
ਆਹੋ।
ਜਾਣ ਨੂੰ ਤਾਂ ਮੈਂ ਚੱਲ ਜਾਵਾਂਗਾ। ਪਰ ਰੁਪਈਆ ਲੱਗੇਗਾ 2000।
ਵੇ ਹੱਦ ਕਰਤੀ ਤੂੰ, ਹੈਂ? 2000 ਰੁਪਈਆ? ਆ ਜਾ ਕੰਮ ਕਰ ਜਾ ਕੇ ਆਪਣਾ, ਠੀਕ ਆ ਨਾ? ਮੈਂ ਬੱਸ ਤੇ ਚੱਲ ਜਾਨੀ ਆ, ਬਹੁਤੀ ਗੱਲ ਨਹੀਂ ਏ।
ਉਹ ਮੇਰੀ ਗੱਲ ਤੇ ਸੁਣੋ, ਮੈਂ ਕਿਹੜਾ ਜਾੜਨਾ ਏ? ਉਹ ਉਹ ਚੀਜ਼ ਹੀ ਲਿਆਉਣੀ ਹੈ ਕੋਈ।
ਕੀ ਕਰਨਾ ਵਾ ਤੂੰ? ਨਹੀਂ ਤਾਂ ਫਿਰ ਰਿਸ਼ਵਤ ਹੋ ਗਈ ਹੈ। ਆ ਕੋਈ ਗੱਲ ਵਾ ਤੇਰੀ ਕਰਨ ਵਾਲੀ? ਓਦਾਂ ਤੇ ਨਾਨੀ ਦਾ ਫਿਕਰ ਬੜਾ ਵਾ, ਤੇ ਜੇ ਨਾਲ ਜਾਣ ਨੂੰ ਕਿਹਾ ਵਾ ਤਾਂ 2000 ਰੁਪਈਆ ਮੰਗਣ ਡਿਆ ਵਾ।
ਉਹ ਮੰਮੀ, ਫਿਰ ਕੀ ਜੇ ਦੇ ਦੋਗੇ ਤੇ?
ਤੂੰ ਤੇ ਨਾ ਕਿਸੇ ਦਾ ਟਾਈਮ ਹੀ ਨਹੀਂ ਵੇਂਦਾ ਵੀ ਮੈਂ ਕਿੰਨੀ ਪਰੇਸ਼ਾਨ ਵਾਂ, ਤੂੰ ਤੇ ਇਹ ਵੀ ਨਹੀਂ ਵੇਖਿਆ ਹੈ, ਤੇ ਪੈਸੇ ਮੰਗਣ ਡਿਆ ਗਿਆ ਵਾ। ਕੋਈ ਗੱਲ ਨਹੀਂ, ਬੈਠਾ ਰਹਿ ਆਰਾਮ ਨਾਲ ਇੱਥੇ ਹੀ, ਲੈ ਜਾਨੀ ਤੇਰੇ ਪਿਓ ਨੂੰ ਨਾਲ ਮੈਂ।
ਚੱਲ 1000 ਹੀ ਦੇ ਦਿਓ।
ਰੁਪਈਆ ਇੱਕ ਨਹੀਂ ਮਿਲਣਾ। ਜਾਣਾ ਵਾ ਤੇ ਚੱਲ, ਨਹੀਂ ਜਾਣਾ ਤਾਂ ਨਾ ਚੱਲ, ਤੇਰੀ ਮਰਜ਼ੀ।
ਜਾਓ ਫਿਰ। ਵੇਨਾ ਭਲਾ ਡੈਡੀ ਜਾਂਦਾ ਕਿ ਨਹੀਂ।
ਕਰਦਾ ਕੀ ਫਿਰਦਾ ਵਾ ਇਹ। ਹੋਰ ਲੱਗਾ ਨਵੇਂ ਨਵੇਂ ਕੰਮ ਦੱਸਣ।
ਜੇ ਮੁੜ ਕੇ ਆਏ ਤਾਂ ਫਿਰ 2000 ਹੀ ਲੱਗਣਾ ਜੇ ਪੂਰਾ।
ਆ ਮੈਂ ਨਹੀਂ ਖੜਦੀ ਤੈਨੂੰ, ਪਿਆ ਰਹਿ ਲੰਮੇ।
ਨਾ ਖੜਿਓ।
ਚੱਲ ਇਹ ਆ ਕਿ ਕੁੜੀ ਦੇ ਵਿਆਹ ਜੋਗਾ ਅਸੀਂ ਸੋਨਾ ਬਣਾ ਲਿਆ ਵਾ, ਠੀਕ ਆ ਕਿ ਨਹੀਂ? ਕੁੜੀ ਨਾਲੇ ਪੜ੍ਹਨ ਡਈ ਆ, ਜਦੋਂ ਉਹਦੀ ਪੜ੍ਹਾਈ ਖਤਮ ਹੋਊਗੀ ਚੁੱਪ ਕਰਕੇ ਸੋਨਾ ਜੇਬ ਚੋਂ ਕੱਢਾਂਗੇ ਤੇ ਕੱਪੜਾ ਲੀੜਾ ਮਾੜਾ ਮੋਟਾ ਖਰੀਦਾਂਗੇ ਜੋ ਵੀ ਆ, ਤੇ ਵਿਆਹ ਕਰ ਲਾਂਗੇ।
ਮੈਂ ਕਿਹਾ ਚੱਲ ਇਹੋ ਹੀ ਫਾਇਦਾ ਹੁੰਦਾ ਪਹਿਲਾਂ ਚੀਜ਼ ਬਣਾਈ ਦਾ।
ਤੇ ਹੋਰ
ਜੇ ਚੀਜ਼ ਬਣੀ ਹੋਵੇ ਤੇ ਪੈਰ ਦੇ ਪੈਰ ਮੁੜ ਕੇ ਸੋਨਾ ਵੀ ਬਣਾਓ, ਸਾਰਾ ਸਮਾਨ ਲਓ, ਕਿੰਨਾ ਖਰਚਾ ਹੋ ਜਾਂਦਾ।
ਨਾਲੇ ਵਿਆਹਾਂ ਦੇ ਵਿੱਚ ਪੈਸਾ ਹੀ ਜਿਹੜਾ ਨਾ ਸੋਨਾ ਖਿੱਚਦਾ ਵਾ।
ਬਾਕੀ ਬਥੇਰੇ ਅਸੀਂ ਰਿਸ਼ਤੇਦਾਰਾਂ ਨੂੰ ਵੰਡੇ ਆ, ਜਦੋਂ ਵਿਆਹ ਕੀਤਾ ਸਾਡੇ ਸਾਰੇ ਰਿਸ਼ਤੇਦਾਰਾਂ ਨੂੰ ਵਾਪਸ ਆ ਜਾਣੇ ਨੇ।
ਚਲ ਉਹ ਦੇਣਾ ਲੈਣਾ ਤਾਂ ਬਾਅਦ ਦੀ ਗੱਲ ਵਾ, ਆਪਣੇ ਕੋਲ ਪ੍ਰਬੰਧ ਹੋਣਾ ਚਾਹੀਦਾ ਵਾ, ਠੀਕ ਆ ਕਿ ਨਹੀਂ?
ਹਾਂ, ਨਹੀਂ ਨਹੀਂ, ਕੋਈ ਗੱਲ ਹੀ ਨਹੀਂ। ਬਾਕੀ ਮੈਂ ਵੀ ਜਿੰਨੇ ਕੁ ਹੁੰਦੇ ਸਾਂਭਣੀ, ਮੈਨੂੰ ਪਤਾ ਮੈਂ ਕੁੜੀ ਵਿਆਹੁਣੀ ਕੱਲ੍ਹ ਨੂੰ।
ਬਸ ਵਧੀਆ ਗੱਲ ਵਾ, ਕੋਈ ਫਿਕਰ ਵਾਲੀ ਗੱਲ ਨਹੀਂ।
ਨਹੀਂ ਨਹੀਂ, ਫਿਕਰ ਕਿਉਂ ਕਰਨਾ, ਜਦੋਂ ਅਸੀਂ ਕਮਾਈ ਕਰਨ ਦੇ ਫਿਰ ਵੀ ਫਿਕਰ ਕੀਤਾ ਤੇ ਫਾਇਦਾ ਕੀ?
ਨਾਲੇ ਸਾਡੀ ਕੁੜੀ ਵੀ ਚੰਗੀ ਆ, ਪੜ੍ਹਨ ਡਈ ਆ, ਠੀਕ ਆ ਕਿ ਨਹੀਂ?
ਨਾਲੇ ਓਦਾਂ ਮੂੰਹ ਮੱਥੇ ਲੱਗਦੀ।
ਚੱਲ ਕਿਤੇ ਮਹਾਰਾਜ ਕਰੇ ਤੇ ਚੰਗਾ ਘਰ ਮਿਲ ਜੇ ਤੇ ਸੋਨਾ ਬਣਿਆ ਪਿਆ ਵਾ, ਆਪਣਾ ਕੱਢਾਂਗੇ ਤੇ ਕੰਮ ਕਰਾਂਗੇ ਤੇ ਮੁੰਡੇ ਦੇ ਸਿਰ ਤੇ ਵੀ ਕੋਈ ਟੈਨਸ਼ਨ ਨਹੀਂ।
ਨਹੀਂ ਨਹੀਂ, ਜੇ ਆਪਣੇ ਹੱਥੀਂ ਅਸੀਂ ਕੁੜੀ ਦਾ ਵਿਆਹ ਵਧੀਆ ਕਰ ਲਾਂਗੇ ਤਾਂ ਮੁੰਡਾ ਸਾਰੀ ਉਮਰ ਆਪੇ ਸੌਖਾ ਰਹੇਗਾ।
ਠੀਕ ਆ ਕਿ ਨਹੀਂ? ਉਹ ਵੀ ਰੋਟੀ ਵਧੀਆ ਖਾਂਦਾ ਰਹੂਗਾ ਤੇ ਜੇ ਹੁਣ ਅਸੀਂ ਨਾ ਕੁਝ ਬਣਾਇਆ ਹੁੰਦਾ ਤਾਂ ਉਹਨੇ ਵੀ ਕਰਜ਼ਾ ਚੁੱਕ ਚੁੱਕ ਕਰਨਾ।
ਮੇਰੇ ਤੋਂ ਕਿੰਨਾ ਸੋਨਾ ਸੀ ਤੇ ਜਿਹੜਾ ਮੇਰੇ ਕੋਲ ਹੈਗਾ ਵਾ ਨਾ, ਮੇਰਾ ਇਰਾਦਾ ਉਹਨੂੰ ਸਾਂਭ ਲੈਂਦੀ ਆ। ਇਹ ਨਾ ਹੋਏ ਪਿੰਦਰ ਦੇ ਕਿਤੇ ਹੱਥ ਲੱਗ ਜਾਣ ਤੇ ਉਹ ਇਹ ਵੀ ਵੇਚ ਦੇਣ। ਪਹਿਲਾਂ ਵੀ ਤੇ ਮੇਰੇ ਤੋਂ ਕਿੰਨਾ ਲੈ ਲੈ ਕੇ ਤੇ ਇਹਨਾਂ ਨੇ ਕਿੰਨੇ ਪੈਸੇ ਬਰਬਾਦ ਕਰ ਛੱਡੇ ਆ। ਉੱਥੇ ਕਿਤੇ ਕਿੰਨੇ ਕੁ ਪੈਸੇ ਲੱਗੇ ਸੀ। ਇਹਨਾਂ ਦੇ ਲੱਛਣ ਵੀ ਨਾ ਮੈਨੂੰ ਕੁਝ ਠੀਕ ਜਿਹੇ ਨਹੀਂ ਲੱਗਦੇ ਹੈਗੇ, ਕਿਉਂਕਿ ਮੰਮੀ ਆਂਦੇ ਆ ਤੇ ਮੰਮੀ ਦੇ ਮਗਰ ਲੱਗ ਜਾਂਦੇ ਨੇ, ਤੇ ਜੇ ਮੇਰੇ ਕੋਲ ਆਉਂਦੇ ਨੇ ਤੇ ਮੇਰੇ ਵੱਲ ਦੀ ਗੱਲ ਕਰਦੇ ਨੇ। ਉਹੋ ਜਿਹੀ ਸ਼ਦੈਣ ਮੈਂ ਜਿਹਨੇ ਇਹਨਾਂ ਨੂੰ ਸੋਨਾ ਫੜਾ ਛੱਡਿਆ। ਹਾਲੇ ਇੰਨਾ ਹੀ ਸ਼ੁਕਰ ਆ ਕਿ ਮੈਂ ਸਾਰਾ ਨਹੀਂ ਫੜਾਇਆ ਹੈਗਾ। ਮੇਰਾ ਇਰਾਦਾ ਹੁਣ ਜਿੰਨਾ ਕੁ ਮੇਰੇ ਕੋਲ ਹੈਗਾ ਵਾ ਨਾ, ਉਹਨੂੰ ਮੈਂ ਸਾਂਭ ਕੇ ਰੱਖਦੀ ਆ। ਬਾਈ ਚਾਂਸ ਮੰਨ ਲਓ ਕਿਤੇ ਮੈਨੂੰ ਕੱਲ੍ਹ ਨੂੰ ਲੋੜ ਪਏ, ਮੇਰੇ ਕੋਲ ਹੋਊਗਾ, ਮੈਂ ਵਰਤ ਤੇ ਲਵਾਂਗੀ ਨਾ।
ਦੱਸ ਹਾਂ, ਫੁਲਕੇ ਵੀ ਬਣ ਚੱਲੇ ਆ, ਰੋਟੀ ਬਣ ਗਈ ਆ। ਮੰਮੀ ਨੂੰ ਮੈਂ ਕਿਹਾ ਵਾ ਵੀ ਫੜਾ ਦਿਓ ਰੋਟੀ, ਮੁੜ ਕੇ ਪਤਾ ਵੀ ਹੈਗਾ ਵੀ ਉਹਨਾਂ ਦਾ ਸੁਭਾਅ ਕਿਦਾਂ ਦਾ ਵਾ, ਕਾਹਲੇ ਪੈ ਜਾਣਾ ਉਹਨਾਂ ਨੇ।
ਉਹ ਤਾਂ ਲਾਉਣ ਡਿਆ ਵੀ ਫੁਲਕੇ
ਹਾਂ ਮੰਮੀ, ਬਣ ਗਈ, ਮੈਂ ਤਾਂ ਕਦੋਂ ਦੀ ਉਡੀਕਣ ਡਈ ਆ ਤੁਹਾਨੂੰ ਵੀ ਫੜਾ ਦਿਓ ਉਹਨਾਂ ਨੂੰ ਫੁਲਕੇ।
ਤੇ ਮੈਂ ਥੋੜੇ ਜਿਹੇ ਕੱਪੜੇ ਸੀ ਉਹ ਧੋਣ ਡਿਆ ਪਈ ਆ, ਮੈਂ ਫੜਾਵਾਂ ਫਿਰ?
ਫੜਾ ਦਿਓ, ਫੜਾ ਦਿਓ, ਤੁਹਾਨੂੰ ਪਤਾ ਉਹਨਾਂ ਦਾ ਸੁਭਾਅ ਕਿਦਾਂ ਦਾ ਵਾ, ਕਾਹਲੇ ਪੈ ਜਾਣਾ ਫਿਰ ਉਹਨਾਂ ਨੇ, ਮੁੜ ਕੇ ਖਾਣੀ ਵੀ ਨਹੀਂ।
ਚੱਲ ਕੋਈ ਨਹੀਂ, ਇੱਥੇ ਮੇਥੀ ਫੁਲਕੇ ਰੱਖ ਦੇ, ਦਹੀਂ ਵੀ ਪਾ ਕੇ ਦੇਈਏ।